ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਦਰਾਂ ਸਤੰਬਰ ਨੂੰ ਜਮਹੂਰੀਅਤ ਡੇਅ ਮਨਾਉਣ ਦੀਆਂ ਤਿਆਰੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਹਨ। ਇਸ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਇਮਾਨ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯੂਥ ਪ੍ਰੈਜ਼ੀਡੈਂਟ ਨੇ ਦੱਸਿਆ ਕਿ ਯੂਐਨਓ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਮਹੂਰੀਅਤ ਡੇਅ ਭਾਰਤ ਵਿੱਚ ਵੀ ਮਨਾਇਆ ਜਾਵੇ, ਪਰ ਭਾਰਤ ਵਿੱਚ ਜਮਹੂਰੀਅਤ ਨੂੰ ਕੁਚਲਿਆ ਜਾ ਰਿਹਾ ਹੈ। ਗਿਆਰਾਂ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਟਾਲਿਆ ਜਾ ਰਿਹਾ ਹੈ। ਗੁਰਦੁਆਰਿਆਂ ਵਿੱਚ ਜ਼ਮੀਨਾਂ ਮਨਮਰਜ਼ੀ ਨਾਲ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਸ਼ਾਨਾ ਸਾਧਦਿਆਂ ਉਹਨਾਂ ਆਖਿਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਗੁਰਦੁਆਰਿਆਂ ਵਿੱਚ ਨਿੱਤ ਘਪਲਿਆਂ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ। ਉਹਨਾਂ ਜਮਹੂਰੀਅਤ ਦੇ ਮ- ਦਾ ਮਤਲਬ ਦੱਸਦਿਆਂ ਆਖਿਆ ਕਿ ਜਮਹੂਰੀਅਤ ਦਾ ਮਤਲਬ ਚੋਣਾਂ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਪਿਛਲੇ ਗਿਆਰਾਂ ਸਾਲ ਤੋਂ ਨਹੀਂ ਹੋਈਆਂ, ਕਰਵਾਈਆਂ ਜਾਣ, ਜਮਹੂਰੀਅਤ ਦਾ ਗਲਾ ਨਾ ਘੁੱਟਿਆ ਜਾਵੇ। ਪੰਦਰਾਂ ਸਤੰਬਰ ਨੂੰ ਵੱਡਾ ਇਕੱਠ ਵਿੱਚ ਪਹੁੰਚਣ ਦੀ ਅਪੀਲ ਕੀਤੀ ਤਾਂ ਜੋ ਐਸਜੀਪੀਸੀ ਦੀਆਂ ਚੋਣਾਂ ਕਰਵਾਈਆਂ ਜਾ ਸਕਣ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰ ਦੇਣਾ ਜੀ।
ਉਹੀ ਰੱਬ ਦੇ ਇੱਕੋ ਬੰਦੇ। ਸਾਧ ਸੰਗਤ ਜੀ, ਜਦ ਮਾਤਾ ਖੀਵੀ ਦੇ ਲੰਗਰ 'ਚ ਜਾਈਦਾ, ਇੱਕੋ ਬੌਲੀ ਚੋਂ, ਇੱਕੋ ਬਾਟੇ ਚੋਂ ਜਦ ਤੁਹਾਨੂੰ ਪ੍ਰਸ਼ਾਦਾ ਵੰਡਦੇ ਐ, ਫਿਰ ਕੌਣ ਊਚ ਤੇ ਕੌਣ ਨੀਚ? ਸਾਧ ਸੰਗਤ ਜੀ, ਇਹ ਗੁਰੂ ਸਾਹਿਬਾਨਾਂ ਨੇ ਆਪਣੀ ਸੰਗਤ ਨੂੰ ਆਜ਼ਾਦ ਕੀਤਾ ਔਰ ਜਦ ਤੁਹਾਡੀ ਆਜ਼ਾਦੀ ਇੰਨੀ ਵੱਧ ਗਈ, ਮੌਕੇ ਦੀਆਂ ਹਕੂਮਤਾਂ ਨੇ ਜਿਹੜਾ ਸਰੋਵਰ ਗੁਰੂ ਰਾਮਦਾਸ ਮਹਾਰਾਜ ਨੇ, ਜਿਸ ਨਗਰੀ 'ਚ ਤੁਸੀਂ ਬਸਦੇ ਹੋ, ਉੱਥੇ ਜਦ ਪੰਚਮ ਪਿਤਾ ਆ ਕੇ ਬੈਠੇ ਤਾਂ ਲਾਹੌਰ ਦਾ ਦਰਬਾਰ ਥਰ ਥਰ ਕੰਬਦਾ ਸੀ ਕਿ ਗੁਰੂਆਂ ਨੇ ਇਹ ਵਿਚਾਰੇ ਭੇਡਾਂ ਨੂੰ ਸ਼ੇਰ ਕਿੱਥੇ ਪਹੁੰਚਾਤਾ, ਇਹਨਾਂ ਨੂੰ ਆਜ਼ਾਦ ਕਿੱਥੇ ਕਰਤਾ। ਤੇ ਉਸ ਸਮੇਂ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀਆਂ ਤੇ ਬਿਠਾ ਕੇ ਐਨ ਤਸੀਹੇ ਤਸ਼ੱਦਦ ਨਾਲ ਉਹਨਾਂ ਦੀ ਸ਼ਹਾਦਤ ਕੀਤੀ। ਤੇ ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਨੂੰ ਵੀ ਰਾਹ ਸੌਖਾ ਸੀਗਾ, ਹਰੇਕ ਨੂੰ ਸੌਖਾ ਰਾਹ ਦਿੰਦੇ ਸੀ ਮੁਗਲ, ਕਹਿੰਦੇ ਧਰਮ ਤਬਦੀਲ ਕਰ ਲਓ, ਪਰ ਤੁਹਾਡੇ ਗੁਰੂ ਨੇ ਤੱਤੀਆਂ ਤਵੀਆਂ ਸਹਿ ਲੀਆਂ, ਤਸੀਹੇ ਸਹਿ ਲਏ। ਕਿਉਂ? ਕਿਉਂਕਿ ਜੇ ਗੁਰੂ ਤਬਦੀਲ ਹੋ ਜਾਂਦਾ, ਸੰਗਤ ਪੱਲੇ ਕੁਝ ਨਹੀਂ ਰਹਿ ਜਾਂਦਾ, ਸੰਗਤ ਹਿੱਲ ਜਾਂਦੀ ਹੈ। ਤੁਹਾਡੇ ਵਾਸਤੇ ਉਹਨਾਂ ਨੇ ਸ਼ਹਾਦਤ ਦੇ ਦਿੱਤੀ। ਤੇ ਛੇਵੇਂ ਪਾਤਸ਼ਾਹ ਨੇ ਜਦ ਦੇਖਿਆ ਦੁਨੀਆ ਦੇ ਜ਼ੁਲਮ, ਬਾਬਰ ਤੂੰ ਹੈ ਜਾਬਰ ਜਿਹੜੇ ਪਹਿਲੇ ਪਿਤਾ ਨੇ ਕਿਹਾ ਸੀ, ਉਹਨਾਂ ਦਾ ਜਵਾਬ ਕੀ ਸੀ? ਦੋ ਨਿਸ਼ਾਨ ਸਾਹਿਬ, ਦੋ ਕਿਰਪਾਨਾਂ, ਮੀਰੀ ਪੀਰੀ ਦੇ ਵਚਨ, ਘੋੜਿਆਂ ਦੀ ਉੱਥੇ ਜਾ ਕੇ ਚੜਾਵੇ, ਸ੍ਰੀ ਸਾਹਿਬ ਦੇ ਚੜਾਵੇ, ਜੰਗਾਂ ਕਪੂਰਥਲੇ ਤਾਈਂ, ਉੱਥੇ ਕਰਤਾਰਪੁਰ ਸਾਹਿਬ ਤਾਈਂ, ਕੀਰਤਪੁਰ ਸਾਹਿਬ ਜਾ ਕੇ ਅਕਾਲ ਤਖਤ ਸਾਹਿਬ ਵਸਾਏ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤੁਹਾਨੂੰ ਭੇਡਾਂ ਰਹਿਣ ਤੋਂ ਇਨਕਾਰ ਕਰਕੇ ਆਪਣੇ ਹੱਕ ਹਕੂਕ ਤੇ ਖੜੇ ਹੋਣ ਵਾਸਤੇ ਇੱਕ ਇਹੋ ਜਿਹੀ ਕੌਮ ਪੈਦਾ ਕੀਤੀ ਜਿਹੜੀ ਦੁਨਿਆਵੀ ਰੂਪ 'ਚ ਜਿੱਥੇ ਵੀ ਕੋਈ ਜ਼ੁਲਮ ਹੈ, ਉਹਦੇ ਬਰਖਲਾਫ ਖੜ ਕੇ ਮੁਕਾਬਲਾ ਕਰੇ। ਤੇ ਉਹਨਾਂ ਤੋਂ ਉਪਰੰਤ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਉਹ ਵਾਤਾਵਰਣ ਦੀ ਦੇਖ ਰੇਖ ਕੀਤੀ, ਜਾਨਵਰਾਂ ਨੂੰ ਪਾਲਿਆ, ਜਿਹੜਾ ਅੱਜ ਅਸੀਂ ਕਹਿੰਦੇ ਆ ਕਿ ਸਾਡਾ ਵਾਤਾਵਰਣ ਖਰਾਬ ਹੋ ਰਿਹਾ, ਐਨਵਾਇਰਮੈਂਟਲ ਸਾਨੂੰ ਦੇਖ ਰੇਖ ਕਰਨੀ ਚਾਹੀਦੀ ਹੈ। ਇਹ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ। ਤੇ ਜਦ ਛੋਟੀ ਉਮਰ 'ਚ ਸਾਡੇ ਅੱਠਵੇਂ ਪਿਤਾ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਗਏ, ਆ ਹੁਣ ਕੋਵਿਡ ਆਇਆ।